ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਿੰਮਾਂ ਵਾਲੇ ਮੀਟਰ ਪਿੰਡਾਂ 'ਚ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਬਿਜਲੀ ਸੋਧ ਉੱਨੀ ਸੌ ਪੱਚੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਿਜਲੀ ਸੋਧ ਉੱਨੀ ਸੌ ਪੱਚੀ ਵਾਪਸ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਪ੍ਰੀਪੇਡ ਮੀਟਰ ਲਾਉਣ ਦੀ ਤਜਵੀਜ਼ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪ੍ਰੀਪੇਡ ਮੀਟਰ ਪਿੰਡਾਂ 'ਚ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਲੋਕਾਂ।
ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ। ਅੱਜ ਅਸੀਂ ਇਸ ਵੇਲੇ ਖੜੇ ਹਾਂ ਕੋਟਮੇਤ ਸਿੰਘ ਸਬ ਡਿਵੀਜ਼ਨ ਗੁਰੂਵਾਲੀ, ਜ਼ਿਲ੍ਹਾ ਅੰਮ੍ਰਿਤਸਰ ਜੀ। ਇਹ ਅਸੀਂ ਚਾਟੀਵਿੰਡ ਪਿੰਡ, ਭਿੰਡਰ ਕਲੋਨੀ, ਗੁਰੂਵਾਲੀ, ਚੱਬਾ, ਮੰਡਿਆਲਾ ਆਦਿ ਪਿੰਡਾਂ 'ਚੋਂ ਜਿਹੜੇ ਸਬ ਡਿਵੀਜ਼ਨ ਲੱਗਦੇ ਆ, ਇੱਥੇ ਪੁੱਟ ਕੇ ਮੀਟਰ ਦੇ ਜਮ੍ਹਾਂ ਕਰਵਾਵਾਂਗੇ। ਜਿਹੜੇ ਸਮਾਰਟ ਮੀਟਰ ਲੱਗੇ ਆ, ਜਿਹੜਾ ਨਿੱਜੀਕਰਨ ਵਾਲੇ ਬਣੇ ਰਾਹ ਜਾਂਦਾ ਵਾ, ਕਾਰਪੋਰੇਟ ਖਰੀਦ ਕੇ ਤੇ ਪੂਰੀ ਤਰ੍ਹਾਂ ਸਾਡਾ ਬਿਜਲੀ ਬੋਰਡ ਦਾ ਨਿੱਜੀਕਰਨ, ਉਹ ਆਪਣੇ ਨਿੱਜੀ ਹੱਥਾਂ 'ਚ ਲੈ ਕੇ ਤੇ ਆਮ ਲੋਕਾਂ ਦੀ ਖਪਤਕਾਰਾਂ ਦੀ ਜਿਹੜੀ ਆ ਉਹ ਲੁੱਟ ਕਰਨ ਕਰਨੀ ਚਾਹੁੰਦੇ ਆ, ਜਿਹਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ ਪੂਰੀ ਤਰ੍ਹਾਂ ਜਿਹੜਾ ਵਾ ਇੱਥੇ ਜਿਹੜਾ ਵਾ ਮੀਟਰ ਜਿਹੜੇ ਉਹ ਜਮ੍ਹਾਂ ਕਰਵਾਵਾਂਗੇ।
ਅੱਗੇ ਚੱਬਾ, ਕੀ ਕਾਰਨ ਜਿਹੜਾ ਤੁਸੀਂ ਜਿਹੜਾ ਮੀਟਰਾਂ ਦਾ ਵਿਰੋਧ ਕਰ ਰਹੇ ਹੋ?
ਮੀਟਰਾਂ ਦਾ ਵੇਖੋ ਜੀ, ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਬਹੁਤ ਜ਼ਿਆਦਾ ਇਹਨਾਂ ਦੀ ਖਪਤ ਹੁੰਦੀ ਆ, ਬਹੁਤ ਸਾਰਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਮ ਖਪਤਕਾਰਾਂ ਲਈ ਘਾਤਕ ਹੋਣਗੇ। ਇਹਨਾਂ ਦੇ ਨਾਲ ਬਿੱਲ ਬਹੁਤ ਜ਼ਿਆਦਾ ਆਉਣਗੇ ਤੇ ਸਾਡੇ ਬਿਜਲੀ ਦਾ ਬਿਜਲੀ ਬੋਰਡ ਦਾ ਜਿਹੜਾ ਸਿੱਧਾ ਹੀ ਨਿੱਜੀਕਰਨ ਹੋ ਕੇ ਤੇ ਕਾਰਪੋਰੇਟ ਘਰਾਣੇ ਦੇ ਹੱਥਾਂ ਦੇ ਵਿੱਚ ਚਲੇ ਜਾਊ। ਇਸ ਕਰਕੇ ਸਾਨੂੰ ਇਹਦਾ ਵਿਰੋਧ ਕਰਨਾ ਜਿਹੜਾ ਵਾ ਉਹ ਜ਼ਰੂਰੀ ਆ। ਅਸੀਂ ਪਹਿਲੇ ਮੀਟਰਾਂ ਦੀ ਮੰਗ ਕਰਦੇ ਆ ਵੀ ਜਿਹੜੇ ਪਹਿਲੇ ਮੀਟਰ ਸੀ ਉਹ ਉਹ ਆਣ ਕੇ ਸਾਡੇ ਘਰਾਂ ਦੇ ਵਿੱਚ ਲਾਏ ਜਾਣ, ਜਿਹਦੇ ਨਾਲ ਅਸੀਂ ਬਿੱਲ ਜਿਹੜਾ ਵਾ ਦੇਈਏ। ਅਸੀਂ ਆਹ ਚਿੱਪ ਵਾਲੇ ਮੀਟਰ ਕਦੇ ਵੀ ਜਿਹੜਾ ਲੱਗਾ ਨਹੀਂ ਦੇਵਾਂਗੇ। ਆਉਣ ਵਾਲੇ ਸਮੇਂ ਦੇ ਬਾਅਦ ਜਿੱਡੀ ਵੱਡੀ ਤਿੱਖੀ ਲੜਾਈ ਕਰਨੀ ਪਵੇ ਅਸੀਂ ਕਰਾਂਗੇ, ਕਦੇ ਵੀ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਅੱਜ ਕਿਹੜੀ ਜਗ੍ਹਾ ਤੇ ਮੀਟਰ ਰੱਖੇ ਜਾ ਰਹੇ?
ਅੱਜ ਕੋਟਮੇਤ ਸਿੰਘ ਸਬ ਡਿਵੀਜ਼ਨ ਗੁਰੂਵਾਲੀ ਜਿਹੜਾ ਵਾ ਉਹਦੇ ਵਿੱਚ ਜਿਹੜਾ ਅਸੀਂ ਇਹ ਮੀਟਰ ਜਮ੍ਹਾਂ ਕਰਵਾ ਰਹੇ ਹਾਂ।
ਚੱਬਾ, ਇਕੱਲਾ ਅੰਮ੍ਰਿਤਸਰ ਕੇ Punjab ਦੇ ਵਿੱਚ ਵੀ ਹੋਣਗੇ?
ਇਹ Punjab ਪੱਧਰੀ ਜੀ ਕੇ ਐਮ ਐਮ ਦਾ ਜਿਹੜਾ ਵਾ ਐਲਾਨ ਕੀਤਾ, ਇੱਕੀ ਬਾਈ ਦਾ ਜਿਹੜਾ ਵਾ ਦੂਸਰੀ ਵਾਰ ਐਲਾਨ ਕੀਤਾ। ਪੂਰੇ Punjab ਦੇ ਵਿੱਚ ਅੱਜ ਬੜੀ ਵੱਡੀ ਪੱਧਰ ਤੇ ਹਜ਼ਾਰਾਂ ਲੱਖਾਂ ਜਿਹੜੇ ਆ ਉਹ ਸਮਾਰਟ ਮੀਟਰ ਪੁੱਟ ਕੇ ਜਿਹੜਾ ਬਿਜਲੀ ਘਰਾਂ 'ਚ ਜਮ੍ਹਾਂ ਕਰਵਾਏ ਜਾਣਗੇ।
ਪੰਜ ਤਰੀਕ ਨੂੰ ਵੀ ਤੁਹਾਡੇ ਵੱਲੋਂ ਕੋਈ ਕੀਤਾ ਜਾ ਰਿਹਾ?
ਬਿਲਕੁਲ, ਪੰਜ ਤਰੀਕ ਨੂੰ ਅਸੀਂ ਜਿਹੜਾ ਵਾ ਐਮ ਐਲ ਏ ਮੰਤਰੀਆਂ ਦੇ ਘਰਾਂ ਦੇ ਮੂਹਰੇ ਜਾਵਾਂਗੇ, ਉਹ ਉੱਥੇ ਜਿਹੜਾ ਵਾ ਸਾਡੇ ਧਰਨੇ ਹੋਣਗੇ, ਬਹੁਤ ਵੱਡੇ ਪੱਧਰ ਤੇ ਹੋਣਗੇ। ਉਹ Punjab ਪੱਧਰੀ ਕੇ ਐਮ ਐਮ ਵੱਲੋਂ ਜਿਹੜੇ ਉਲੀਕੇ ਗਏ ਪ੍ਰੋਗਰਾਮ।
ਮੈਂ ਜੀ ਜਰਮਨਜੀਤ ਸਿੰਘ ਬੰਡਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ ਬੋਲ ਰਿਹਾ ਜੀ। ਅੱਜ ਸਬ ਡਿਵੀਜ਼ਨ ਕੋਟ ਮਿੱਤ ਸੇ ਖੜੇ ਆ, ਨੇੜੇ ਪਿੰਡ ਗਰਵਾਲੀ, ਜੋ ਕੇ ਐਮ ਐਮ ਦਾ ਸੱਦਾ ਸੀਗਾ, ਕਿਸਾਨ ਮਜ਼ਦੂਰ ਮੋਰਚੇ ਦਾ ਸੱਦਾ ਸੀ। ਇੱਕੀ ਤੇ ਬਾਈ ਤਰੀਕ ਨੂੰ Punjab ਭਰ ਦੇ ਵੀ ਵੱਡੀ ਤਾਦਾਦ ਦੇ ਵਿੱਚ ਮੀਟਰ ਲਾਹ ਕੇ ਤੇ ਇਹ ਜਿਹੜੇ ਆ ਜਿਹੜੀ ਲਾਗੇ ਸਬ ਡਿਵੀਜ਼ਨ ਉੱਥੇ ਜਮ੍ਹਾਂ ਕਰਵਾਉਣੇ ਆ। ਔਰ ਇਸੇ ਕੜੀ ਦੇ ਤਹਿਤ ਸਬ ਡਿਵੀਜ਼ਨ ਕੋਟ ਮਿੱਤ ਸਿੰਘ ਪਹੁੰਚੇ ਆ, ਕਿਉਂਕਿ ਬਿਜਲੀ ਨੂੰ ਮੁਕੰਮਲ ਪ੍ਰਾਈਵੇਟ ਹੱਥਾਂ ਦੇਣ ਦਾ ਰਾਹ ਪੱਧਰਾ ਕਰ ਰਹੇ ਆ। ਉੱਨੀ ਸੌ ਅਠਤਾਲੀ ਦਾ ਬਿਜਲੀ ਐਕਟ ਜਿਹੜਾ ਕਹਿੰਦਾ ਕਿ ਤਿੰਨ ਪਰਸੈਂਟ ਤੋਂ ਵੱਧ ਮੁਨਾਫਾ ਨਹੀਂ ਲੈਣਾ, ਨੋ ਪ੍ਰੋਫਿਟ ਨੋ ਲਾਸ ਤੇ ਬਿਜਲੀ ਮੁਹੱਈਆ ਕਰਵਾਉਣੀ ਆ, ਵੱਧ ਤੋਂ ਵੱਧ ਰੋਜ਼ਗਾਰ ਦੇਣੇ ਆ ਤੇ ਲੋਕਾਂ ਦੀ ਪਹੁੰਚ ਵਿੱਚ ਬਿਜਲੀ ਸੀਗੀ, ਸਸਤੀ ਬਿਜਲੀ ਸੀ, ਲੋਕਾਂ ਨੂੰ ਮੁਹੱਈਆ ਕਰਾਉਣੀ, ਉਹਦਾ ਮੰਤਵ ਸੀਗਾ। ਦੋ ਹਜ਼ਾਰ ਤਿੰਨ ਦੇ ਵਿੱਚ ਬਿਜਲੀ ਸੋਧ ਬਿੱਲ ਵੀਹ ਸੌ ਦੋ ਹਜ਼ਾਰ ਤਿੰਨ ਐਕਟ ਦੇ ਅੰਦਰ ਨਾ ਉਹਦੇ ਵਿੱਚ ਬਿਜਲੀ ਵਿੱਚ ਬਿਜਲੀ ਬਣਾਉਣ ਦਾ ਅਧਿਕਾਰ ਕੰਪਨੀਆਂ ਨੂੰ ਦੇ ਦਿੱਤਾ ਤੇ ਜਿੰਨੇ ਵੀ ਥਰਮਲ ਪਲਾਂਟ Punjab ਦੇ ਵਿੱਚ ਲੱਗੇ ਆ ਦੋ ਹਜ਼ਾਰ ਤਿੰਨ ਐਕਟ ਦੇ ਤਹਿਤ ਲੱਗੇ ਆ। ਹੁਣ ਕੇਂਦਰ ਸਰਕਾਰ ਜਿਹੜੀ ਆ ਤੇ ਲੋ- ਲੋਕਾਂ ਦੀ ਪੁੱਛੇ ਤੋਂ ਬਗੈਰ, ਕੋਈ ਕਿਸੇ ਵੀ ਖਪਤਕਾਰ ਦੀ ਸਲਾਹ ਲਏ ਤੋਂ ਬਗੈਰ ਬਿਜਲੀ ਸੋਧ ਵੀਹ ਸੌ ਪੱਚੀ ਲੈ ਕੇ ਆ ਰਹੇ ਆ। ਬਿਜਲੀ ਬਣਾਉਣ ਦਾ ਅਧਿਕਾਰ ਪਹਿਲਾਂ ਕੰਪਨੀ ਨੂੰ ਦੇਤਾ। ਇਸ ਐਕਟ ਦੇ ਤਹਿਤ ਬਿਜਲੀ ਵੇਚਣ ਦਾ ਅਧਿਕਾਰ ਕੰਪਨੀ ਦਾ ਹੋਊਗਾ, ਬਿਜਲੀ ਦੇ ਰੇਟ ਤੈਅ ਕਰਨ ਦਾ ਹੱਕ ਕੰਪਨੀਆਂ ਨੂੰ ਹੋਊਗਾ ਤੇ ਪ੍ਰੀਪੇਡ ਮੀਟਰ ਜਿਹੜੇ ਇਸੇ ਤਜਵੀਜ਼ ਦਾ ਹਿੱਸਾ ਬਿਜਲੀ ਨੂੰ ਮੁਕੰਮਲ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਵਾ। ਤੇ ਸਮੁੱਚੇ Punjab ਦੇ ਵਿੱਚ ਵੱਡੀ ਪੱਧਰ ਦੇ ਉੱਤੇ ਕੇਐਮ ਦੇ ਸੱਦੇ ਦੇ ਉੱਤੇ ਪ੍ਰੀਪੇਡ ਮੀਟਰ ਜਿਹੜੇ ਲਾ ਕੇ ਆ ਬਿਜਲੀ ਸਬ ਡਿਵੀਜ਼ਨਾਂ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਆ। ਜਿਹੜੇ ਪ੍ਰੀਪੇਡ ਮੀਟਰ ਜਿਹਨੂੰ ਸਰਕਾਰ ਸਮਾਰਟ ਮੀਟਰ ਕਹਿ ਰਹੀ ਆ।